ਅਗਲੀ ਖਬਰ ਵੱਲ ਚੱਲੀਏ ਜਿਹੜੀ ਬ੍ਰੇਕ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ। California ਦੇ ਵਿੱਚ ਇੱਕ ਬਹੁਤ ਹੀ ਪਹਿਲੇ ਪਹਿਲਾ ਬਿੱਲ ਇਦਾਂ ਦਾ ਆ ਰਿਹਾ ਆ, A B three zero two seven, crime transnational repression ਦਾ। ਇਸ ਨੂੰ ਅ, ਜਸਮੀਤ kaur ਬ੍ਰੈ- ਬੈਂਸ, ਜੋ ਅ, ਡਲੀਨੋ ਤੋਂ, ਅ, ਡਲੀਨੋ ਵਾਲੇ ਏਰੀਆ ਤੋਂ ਅਸੈਂਬਲੀ ਵੂਮਨ ਆ, ਅ, ਉਹ ਲੈ ਕੇ ਆਏ ਹੈਗੇ ਆ। ਇਹ ਇੰਟਰੋਡਿਊਸ ਹੋ ਚੁੱਕਾ, ਫਸਟ ਕਮੇਟੀ ਰਿਵਿਊ ਵੀ ਹੋ ਚੁੱਕੀ ਆ, ਫਸਟ ਚੈਂਬਰ ਚੋਂ ਵੀ ਪਾਸ ਹੋ ਚੁੱਕਾ। ਸੋ ਇਸ ਬਿੱਲ ਦਾ ਮੇਨ ਮਕਸਦ ਇਹੀ ਹੈਗਾ ਵੀ ਜਿਹੜਾ Office of Emergency Services throughout California ਆ, ਉਹ ਇੱਕ ਤਰ੍ਹਾਂ ਦੀ ਸਪੈਸ਼ਲਾਈਜ਼ ਟ੍ਰੇਨਿੰਗ ਦਊਗਾ ਕਮਿਸ਼ਨ ਤੇ ਪੀਸ ਆਫੀਸਰਸ ਦੇ ਨਾਲ ਰਲ ਕੇ, ਅਹ, ਤਾਂ ਕਿ ਜਿਹੜੇ ਲੋਕਾਂ ਨੂੰ, ਜਿਹੜੇ ਅਮਰੀਕਨ ਸਿਟੀਜ਼ਨਸ ਆ, ਉਹਨਾਂ ਨੂੰ ਬਾਹਰ ਦੀਆਂ ਸਰਕਾਰਾਂ ਜਾਂ ਉਹਨਾਂ ਦੇ ਬੰਦੇ ਕਿਸੇ ਦਾ ਕਿਸੇ ਤਰ੍ਹਾਂ ਡਰਾ ਧਮਕਾ ਨਾ ਸਕਣ। ਸੋ ਜੇ ਬਿੱਲ ਪਾਸ ਹੁੰਦਾ ਆ ਤੇ ਫਿਰ ਜੁਲਾਈ ਇੱਕ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਜਿਹੜੀ ਆ ਇਹ ਟ੍ਰੇਨਿੰਗ ਸ਼ੁਰੂ ਹੋ ਸਕਦੀ ਹੈਗੀ ਆ। ਇਸ ਬਿੱਲ ਦੇ ਸੰਬੰਧ ਦੇ ਵਿੱਚ ਅੱਜ ਕੈਲ ਮੈਟਰਸ ਨੇ, ਅਮ, ਅਹ, ਇਹ ਇੱਕ ਨਾਨ ਪ੍ਰੋਫਿਟ ਤੇ ਨਾਨ ਪਾਰਟੀਸ਼ਨ ਨਿਊਜ਼ ਆਰਗੇਨਾਈਜੇਸ਼ਨ ਆ, ਉਹਨਾਂ ਨੇ ਕਾਫੀ ਵੱਡਾ ਜਿਹੜਾ ਆਰਟੀਕਲ ਛਾਪਿਆ ਆ ਵੀ ਕਿਸ ਤਰ੍ਹਾਂ ਹਜੇ ਵੀ ਦੇਖੋ ਵੀ ਅਮਰੀਕਾ ਦੇ ਵਿੱਚ ਰਹਿ ਕੇ ਅਮਰੀਕਨ ਸਿਟੀਜ਼ਨ ਨੂੰ ਜੇ ਖਤਰਾ ਆ, ਅਮਰੀਕਨ ਅਸੈਂਬਲੀ ਵੂਮਨ ਉਸ ਬਿੱਲ ਨੂੰ ਲੈ ਕੇ ਆ ਰਹੀ ਵੀ ਭਈ ਇਸ ਕਮਿਊਨਿਟੀ ਨੂੰ ਵੀ ਖਤਰਾ, ਇਹ ਬਿੱਲ ਪਾਸ ਕੀਤਾ ਜਾਵੇ, ਤੇ ਹਿੰਦੂ ਆਰਗੇਨਾਈਜੇਸ਼ਨ ਉਹਦਾ ਜਿਹੜਾ ਆ ਵਿਰੋਧ ਕਰ ਰਹੀਆਂ ਆ ਅਮਰੀਕਾ ਦੇ ਵਿੱਚ। Sikh lawmaker wrote a bill to protect immigrant uh, activists, could a fight over caste derail it? ਤੁਹਾਨੂੰ ਪਤਾ ਹੋਊਗਾ ਇੱਕ ਅਹ, ਜਾਤ ਪਾਤ ਵਾਲਾ ਬਿੱਲ ਵੀ ਆਇਆ ਸੀ, ਅਹ, ਬਾਅਦ ਦੇ ਵਿੱਚ ਗਵਰਨਰ ਨੇ ਉਸ ਨੂੰ ਜਿਹੜਾ ਸਾਈਨ ਨਹੀਂ ਕੀਤਾ ਸੀ। ਅਹ, ਸੋ ਕੁਝ ਉਹੀ ਆਰਗੇਨਾਈਜੇਸ਼ਨਾਂ ਜਿਹੜੀਆਂ ਇਸ ਵਾਰੀ ਫਿਰ ਐਕਟਿਵ ਹੋਈਆਂ ਹੈਗੀਆਂ। ਸੋ ਇਸ ਬਿੱਲ ਨੂੰ ਅਹ, ਜਸਮੀਤ kaur ਬੈਂਸ ਹੁਣੀ ਅਹ, ਲੈ ਕੇ ਆਏ ਆ, ਅਹ, ਖਾਸ ਕਰਕੇ ਉਦੋਂ ਜਦੋਂ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਦੇ ਵਿੱਚ ਪ੍ਰੋਮੀਨੈਂਟ ਸਿੱਖ ਐਕਟਿਵਿਸਟ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਕਤਲ ਕੀਤਾ ਗਿਆ। ਅਹ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੂੰ ਅਹ, ਜਿਹੜੀ ਐਫ ਬੀ ਆਈ ਨੇ ਦੱਸਿਆ ਵੀ ਭਈ ਤੁਹਾਡੀ ਲਾਈਫ ਵੀ ਖਤਰੇ 'ਚ ਹੋ ਸਕਦੀ ਹੈਗੀ ਆ। ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਹੈਗੇ ਆ ਅਹ, ਅਮਰੀਕਾ 'ਚ, ਖਾਸ ਕਰਕੇ California 'ਚ ਤਾਂ ਬਹੁਤ ਜ਼ਿਆਦੇ ਆ। ਅਹ, ਤੇ ਉਸ ਬਿੱਲ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਹੈਗਾ ਟਰਾਂਸਨੈਸ਼ਨਲ ਰਿਪਰੈਸ਼ਨ, ਵੀ ਜਿਹੜੀ ਐਫ ਬੀ ਆਈ ਆ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਡਿਫਾਈਨ ਕਰਦੀ ਆ ਵੀ ਜਦੋਂ ਕੋਈ ਵੀ ਬਾਹਰ ਦੀ ਸਰਕਾਰ ਯੂ ਐਸ ਏ ਦੇ ਵਿੱਚ ਆ ਕੇ ਯੂ ਐਸ ਏ ਦੇ ਸਿਟੀਜ਼ਨਸ ਨੂੰ ਇੰਟੀਮੀਡੇਟ ਕਰਦੀ ਆ, ਅਹ, ਤੇ ਇਹਦਾ ਜਿਹੜਾ California ਪੁਲਿਸ ਆ, ਅਹ, ਉਹ ਕਹਿ ਰਹੀ ਆ ਵੀ ਅਹ, ਉਹਨਾਂ ਨੂੰ ਜਿਹੜਾ ਆਇਡੈਂਟੀਫਾਈ ਕਰਨਾ ਪਊਗਾ ਜਿਹੜੀਆਂ ਇਹ ਇਨਸੀਡੈਂਟਸ ਹੁੰਦੀਆਂ, ਤਾਂ ਕਿ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਲਿਆ ਜਾ ਸਕੇ ਜਿਹੜੇ ਇਸ ਤਰ੍ਹਾਂ ਦਾ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ ਹੈਗੀਆਂ। ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਮੁਲਕ ਆ ਟਰਾਂਸਨੈਸ਼ਨਲ ਰਿਪਰੈਸ਼ਨ ਕਰਦੇ ਆ, ਜਿਨ੍ਹਾਂ 'ਚ ਰਸ਼ੀਆ ਆ, ਚਾਈਨਾ ਆ। ਹੁਣ ਇੰਡੀਆ ਦਾ ਨਾਮ ਵੀ ਜਿਹੜਾ ਆ ਇਹਦੇ ਵਿੱਚ ਆਉਣਾ ਚਾਹੀਦਾ ਹੈਗਾ ਇਸ ਬਿੱਲ ਦੇ ਵਿੱਚ, ਅਸੈਂਬਲੀ ਬਿੱਲ ਤਿੰਨ ਦੋ ਸੱਤ, ਜਿਹਦੇ ਮੁਤਾਬਕ ਟ੍ਰੇਨਿੰਗ ਦਿੱਤੀ ਜਾਊਗੀ ਲਾ ਐਨਫੋਰਸਮੈਂਟ ਨੂੰ ਤਾਂ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਰੋਕਿਆ ਜਾ ਸਕੇ।
ਜੀ ਬਿਲਕੁਲ, ਅ, ਅ, ਜਿਹੜੇ ਅ, ਜਸਮੀਤ ਬੈਂਸ ਉਹਨਾਂ ਦਾ ਜਿਹੜਾ ਅਸੈਂਬਲੀ ਬਿੱਲ ਤੀਹ ਸਤਾਈ ਹੈਗਾ ਆ, ਕਹਿੰਦੇ ਵੀ ਇਹ ਟ੍ਰੇਨਿੰਗ ਪ੍ਰੋਗਰਾਮ ਬਣਾਊਗਾ ਲਾ ਐਨਫੋਰਸਮੈਂਟ ਦੇ ਲਈ ਤਾਂ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਉਹਨਾਂ ਨੂੰ ਪਤਾ ਲੱਗੇ, ਉਹ ਆਇਡੈਂਟੀਫਾਈ ਕਰ ਸਕਣ ਵੀ ਇਸ ਬੰਦੇ ਦੇ ਨਾਲ ਜਾਂ ਇਸ ਬੀਬੀ ਦੇ ਨਾਲ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਵਾਰਦਾਤ ਜਿਹੜੀ ਉਹ ਵਾਪਰੀ ਆ। ਐਫ ਬੀ ਆਈ ਡਿਫਾਈਨ ਕਰਦੀ ਆ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਵੀ ਜਿਹੜੀ ਕੋਈ ਫੋਰਨ ਸਰਕਾਰ ਆ, ਉਹ ਯੂ ਐਸ ਦੇ ਵਿੱਚ ਆ ਕੇ ਅ, ਇੱਥੇ ਵਸ ਰਹੇ ਜਿਹੜੇ ਲੋਕਾਂ ਨੂੰ ਇੰਟੀਮੀਡੇਟ ਕਰੇ, ਧਮਕਾਵੇ ਜਾਂ ਉਹਨਾਂ ਦੇ ਮੈਂਬਰਸ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ ਕਿਸੇ ਵੀ ਡਿਆਸਪੋਰਾ ਦੇ ਉੱਤੇ। ਸੋ ਅਸੈਂਬਲੀ ਬਿੱਲ ਕਹਿੰਦੇ ਵੀ ਮਈ ਦੇ ਵਿੱਚ ਯੂਨੈਨਿਮਸਲੀ ਆਸਾਨੀ ਦੇ ਨਾਲ ਜਿਹੜਾ ਉਹ ਪਾਸ ਹੋ ਗਿਆ। ਸੈਨੇਟ ਦੀ ਅਪਰੋਪਰੀਏਸ਼ਨ ਕਮੇਟੀ ਹੀਅਰਿੰਗ ਦੇ ਵਿੱਚ ਅੱਜ ਜਾਊਗਾ, ਜਿੱਥੇ ਕਿ ਹਾਲ ਦੀ ਘੜੀ ਉਹਨੂੰ ਸਸਪੈਂਸ ਫਾਈਲ ਦੇ ਵਿੱਚ ਪਾ ਕੇ ਰੱਖਿਆ ਆ। ਡਲੀਨੋ ਡੈਮੋਕ੍ਰੇਟ ਤੋਂ, ਇਹ ਡੈਮੋਕ੍ਰੇਟ ਪਾਰਟੀ ਵੱਲੋਂ ਹੈਗੇ ਨੇ, ਬੇਕਰਸਫੀਲਡ ਦੇ ਲਾਗੇ ਜਿਹੜਾ ਇਹ ਸ਼ਹਿਰ ਆ, ਅ, ਉੱਥੋਂ ਇਹ ਦੂਜੀ ਵਾਰ ਜਿਹੜੇ ਹੁਣ ਅਸੈਂਬਲੀ ਮੈਂਬਰ ਅ, ਬਣੇ ਹੈਗੇ ਨੇ। ਅ, ਦੋ ਸਟੇਟਸ, ਈਰਾਨ ਤੇ ਜਿਹੜਾ ਰਸ਼ੀਆ ਆ, ਕਹਿੰਦੇ ਵੀ ਉਹ ਤਾਂ ਯੂਐਸ ਦੇ ਸ਼ੁਰੂ ਤੋਂ ਹੀ ਦੁਸ਼ਮਣ ਰਹੇ ਆ। ਚਾਈਨਾ ਦੇ ਨਾਲ ਕਹਿੰਦੇ ਵੀ ਇਕਨੋਮਿਕ ਲੈਵਲ ਦੇ ਉੱਤੇ ਜਿਹੜੇ ਰਾਈਵਲਸ ਆ, ਉਹ ਚੱਲਦੇ ਰਹਿੰਦੇ ਆ ਤੇ ਇੰਡੀਆ ਬਾਈ ਕੰਟਰਾਸਟ, ਇੰਡੀਆ ਦਾ ਕੋਈ ਸਿੱਧਾ ਅ, ਅ, ਜਿਹੜਾ ਕਨਫਲਿਕਟ ਨਹੀਂ ਹੈਗਾ ਯੂਐਸ ਦੇ ਨਾਲ। ਉੱਦਾਂ ਕਹਿਣ ਨੂੰ ਉਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਪਰ ਆਪਾਂ ਨੂੰ ਪਤਾ ਹੈ ਵੀ ਕੀ ਕੁਛ ਜਿਹੜਾ ਆ ਉਹ ਅ, ਚੱਲ ਰਿਹਾ ਹੈਗਾ ਆ। ਸੋ ਅ, ਜਿਹੜੇ ਐਕਸਪਰਟਸ ਆ ਤੇ ਐਕਟਿਵਿਸਟ ਆ, ਉਹ ਕਹਿੰਦੇ ਵੀ ਇਹਦੇ ਨਾਲ ਇਹ ਸਿੱਧਾ ਜਿਹੜਾ ਹਿੰਦੂ ਨੈਸ਼ਨਲਿਸਟ ਸਰਕਾਰ ਆ ਉੱਥੇ ਦੀ, ਉਹਨੂੰ ਚੈਲੰਜ ਹੈਗਾ ਆ। ਕਾਸਟ ਵਾਲੇ ਬਿੱਲ ਦੇ ਵਿੱਚ ਵੀ ਆਪਾਂ ਦੇਖਿਆ ਸੀਗਾ, ਚੈਲੰਜ ਤਾਂ ਸਿੱਧਾ ਉਹਨਾਂ ਨੂੰ ਸੀਗਾ, ਪਰ ਇਵੈਂਚੁਅਲੀ ਇੱਕ ਕਪੂਰ ਨਾਂ ਦਾ ਜਿਹੜਾ ਬੰਦਾ ਸੀ, ਜਿਹਨੇ ਸਤਾਈ ਹਜ਼ਾਰ ਡਾਲਰ ਡੈਮੋਕ੍ਰੇਟ ਜਿਹੜੇ ਗਵਰਨਰ ਆ ਗੈਵਿਨ ਨਿਊਸਮ ਨੂੰ ਦਿੱਤਾ ਸੀ, ਅ, ਉਹ ਆਪ ਕਹਿੰਦਾ ਹੈ, ਉਹ ਆਪ ਮੰਨਦਾ ਹੈ ਵੀ ਮੈਂ ਕਹਿ ਕੇ ਜਿਹੜਾ ਆ ਉਸ ਤੋਂ ਵੀਟੋ ਜਿਹੜਾ ਆ ਉਹ ਕਰਵਾਇਆ ਹੈਗਾ ਆ। ਸੋ ਇਸ ਸਾਲ ਜਿਹੜੇ ਕੰਜ਼ਰਵੇਟਿਵ ਹਿੰਦੂ ਐਕਟਿਵਿਸਟ ਆ, ਉਹਨਾਂ ਨੇ ਆਲਰੇਡੀ ਜਿਹੜੇ ਜਸਮੀਤ ਬੈਂਸ ਦਾ ਲਾ ਐਨਫੋਰਸਮੈਂਟ ਟ੍ਰੇਨਿੰਗ ਵਾਲਾ ਬਿੱਲ ਆ, ਇਸ ਦੇ ਉਲਟ ਅ, ਜਿਹੜੀ ਆਪੋਜੀਸ਼ਨ ਉਹ ਕੀਤੀ ਆ। ਉਹ ਕਹਿੰਦੇ ਵੀ ਇੰਡੀਆ ਨੂੰ ਇਸ ਦੇ ਵਿੱਚੋਂ ਰਿਮੂਵ ਜਿਹੜਾ ਉਹ ਕੀਤਾ ਅ, ਜਾਵੇ। ਇਹ ਇੰਡੀਆ ਨੂੰ ਰਿਮੂਵ ਕਰਨ ਦਾ ਕੀ ਮਕਸਦ ਆ? ਇਹਦਾ ਮਤਲਬ ਇਹ ਚਾਹੁੰਦੇ ਆ ਵੀ ਇਹ ਆ ਕੇ ਧਮਕਾ ਧਮਕੀਆਂ ਜਿਹੜੀਆਂ ਦੇਈ ਜਾਣ। ਕਾਸਟ ਬਿੱਲ ਦੇ ਵਿੱਚ ਜਦੋਂ ਜਸਮੀਤ ਬੈਂਸ ਨੇ ਸਮਰਥਨ ਕੀਤਾ ਸੀਗਾ ਚਾਰ ਸੌ ਤਿੰਨ ਬਿੱਲ ਦਾ, ਤਾਂ ਉਦੋਂ ਵੀ ਇਹਦੇ ਉੱਥੇ ਜਾ ਕੇ ਇਹਨਾਂ ਹਿੰਦੂ ਆਰਗੇਨਾਈਜੇਸ਼ਨਾਂ ਦੇ ਵਿੱਚੋਂ ਕਈ ਲੋਕਾਂ ਨੇ ਜਾ ਕੇ ਉਸ ਨੂੰ ਧਮਕਾਇਆ ਸੀ ਵੀ ਤੂੰ ਆਪਣੀ ਸਪੋਰਟ ਜਿਹੜੀ ਉਹ ਵਾਪਸ ਲੈ ਲਾ। ਪਰ ਯਾਦ ਹੋਣਾ, ਬਾਅਦ ਦੇ ਵਿੱਚ ਉਹ ਗੱਲ ਨੂੰ ਕਿੱਦਾਂ ਘੁਮਾ ਫਿਰਾ ਕੇ ਅ, ਜਿਹੜਾ ਐਸ ਬੀ ਪੰਜ ਪੰਜ ਤਿੰਨ ਬਿੱਲ ਸੀ, ਉਹਦੇ ਨਾਲ ਜੋੜ ਕੇ ਕਿਸ ਤਰੀਕੇ ਦੇ ਨਾਲ ਟੇਢਾ ਕਰਕੇ ਜਿਹੜਾ ਉਹ ਪੇਸ਼ ਕੀਤਾ ਗਿਆ ਸੀਗਾ ਵੀ ਪੰਜ ਪੰਜ ਤਿੰਨ ਬਿੱਲ ਕਰਕੇ ਉਸ ਨੂੰ ਧਮਕਾਇਆ, ਜਦ ਕਿ ਅਸਲੀ ਮਾਮਲਾ ਇਹ ਸੀਗਾ ਵੀ ਕਾਸਟ ਬਿੱਲ ਦੀ ਸਮਰਥਨ ਅ, ਕਰਨ ਕਰਕੇ ਜ- ਅ, ਜਸਮੀਤ ਬੈਂਸ ਨੂੰ ਅ, ਜਿਹੜਾ ਉਹ ਉਹਨਾਂ ਦੇ ਗੁੱਸੇ ਦਾ ਜਾਂ ਕਹਿ ਲਓ ਵੀ ਉਹ ਧਮਕੀਆਂ ਦਾ ਜਿਹੜਾ ਉਹ ਸਾਹਮਣਾ ਕਰਨਾ ਆ ਪਿਆ ਸੀਗਾ। ਸੋ ਹੁਣ ਉਹੀ ਜਸਮੀਤ ਬੈਂਸ ਇੱਕ ਵਾਰੀ ਫੇਰ ਅ, ਇੱਕ ਬਹੁਤ ਵੱਡਾ ਜਿਹੜਾ ਬਿੱਲ ਟਰਾਂਸਨੈਸ਼ਨਲ ਰਿਪਰੈਸ਼ਨ ਦਾ, ਉਸ ਨੂੰ ਲੈ ਕੇ ਆ ਰਹੇ ਆ। ਆਲਦੋ ਕਹਿ ਤਾਂ ਰਹੇ ਆ ਵੀ ਇਸ ਨੂੰ ਜਿਹੜਾ ਉਹ ਚਾਹੀਦਾ ਆ ਵੀ ਸੈਂਟਰ ਲੈਵਲ ਦੇ ਉੱਤੇ, ਫੈਡਰਲ ਲੈਵਲ ਦੇ ਉੱਤੇ ਹੋਵੇ, ਪਰ I think ਸ਼ੁਰੂਆਤ ਜਿਹੜੀ ਹੈ ਜੇ ਸਟੇਟ ਤੋਂ ਹੋਊਗੀ ਤਾਂ ਫਿਰ ਦਬਾਅ ਈਜ਼ੀਲੀ ਬਣ ਜਾਂਦਾ ਆ ਫੈਡਰਲ ਦੇ ਵਿੱਚ ਵੀ ਅਜਿਹੇ ਬਿੱਲ ਨੂੰ ਪਾਸ ਕਰਨ ਦਾ। ਇਹਦੇ ਵਿੱਚ ਹੁਣ ਇਹ ਕੀ ਮੈਟਰ ਕਰਦਾ ਆ ਵੀ ਕਿਸ ਤਰੀਕੇ ਦੇ ਨਾਲ ਆ, ਪਰ ਹੁਣ ਹੁਣ ਜਦੋਂ ਇੱਥੇ ਅਮਰੀਕੀ ਸਿਟੀਜ਼ਨ ਨੂੰ ਮਾਰਨ ਦੇ ਲਈ ਸੁਪਾਰੀਆਂ ਦਿੱਤੀਆਂ ਜਾ ਰਹੀਆਂ ਆ ਉਸ ਮੁਲਕ ਦੇ ਸਰਕਾਰੀ ਏਜੰਟ ਦੇ ਦੁਆਰਾ, ਉੱਥੋਂ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਦੇ ਬੰਦਿਆਂ ਦੇ ਇਸ਼ਾਰਿਆਂ ਦੇ ਉੱਤੇ, ਤੇ ਇੱਥੇ ਜਿਹੜੀਆਂ ਆਰਗੇਨਾਈਜੇਸ਼ਨ ਆ, ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਆ, ਉਹਨਾਂ ਦਾ ਢਿੱਡ ਕਿਉਂ ਦੁਖਦਾ ਆ ਵੀ ਜੇ ਇੰਡੀਆ ਦਾ ਵਿੱਚ ਨਾਮ ਜਿਹੜਾ ਉਹ ਆਉਂਦਾ? ਜੇ ਉਹ ਕਰ ਰਹੇ ਆ ਤਾਂ ਤਾਂ ਹੀ ਨਾਮ ਆ ਰਿਹਾ, ਉਸ ਤੋਂ ਪਹਿਲਾਂ ਨਹੀਂ ਜਿਹੜਾ ਉਹ ਕਦੀ ਇਸ ਚੀਜ਼ ਦੇ ਵਿੱਚ ਨਾ ਆ ਰਿਹਾ। ਉਹਦੇ ਵਿੱਚ ਪਹਿਲਾਂ ਹਮੇਸ਼ਾ ਕਿਉਂ ਰਸ਼ੀਆ ਦਾ, ਈਰਾਨ ਦਾ ਜਾਂ ਚਾਈਨਾ ਦਾ, ਅਜਿਹੇ ਮੁਲਕਾਂ ਦਾ ਜਿਹੜਾ ਉਹ ਨਾਮ ਆਉਂਦਾ ਸੀ? ਹਿੰਦੂ ਪੈਕਟ ਯੂ ਐਸ ਏ ਇੱਕ ਐਡਵੋਕੇਸੀ ਕਹਿੰਦੇ ਵੀ ਅਸੀਂ ਗਰੁੱਪ ਹੈਗੇ ਆ ਜਾਂ ਹਿੰਦੂ ਐਕਸ਼ਨ ਕਰਕੇ ਆ, ਉਹਨਾਂ ਨੇ ਹਾਂ ਉਹਨਾਂ ਨੇ ਜਿਹੜੇ ਆਲਰੇਡੀ ਲਾਈਵ ਸਟ੍ਰੀਮ ਕਰਕੇ ਜੁਲਾਈ ਦੇ ਵਿੱਚ ਇਸ ਬਿੱਲ ਦੀ ਆਪੋਜੀਸ਼ਨ ਜਿਹੜੀ ਉਹ ਐਲਾਨ ਦਿੱਤੀ ਹੈਗੀ ਆ।
ਦੋ ਗਰੁੱਪ ਆ, ਹਾਂਜੀ ਜੀ ਬਿਲਕੁਲ। ਕਹਿੰਦੇ ਵੀ ਉਹ ਕਹਿੰਦੇ ਆ ਵੀ ਜੇ ਤੁਸੀਂ ਇੰਡੀਅਨ ਓਰੀਜਨ ਤੋਂ ਹੈਗੇ ਆ ਤੇ ਜਿਹੜੇ ਰੈਡੀਕਲ ਗਰੁੱਪ ਆ, ਜਿਨ੍ਹਾਂ 'ਚ ਇਸਲਾਮਿਸਟ ਆ, ਮਾਓਇਸਟ ਆ ਜਾਂ ਖਾਲਿਸਤਾਨੀ ਹੈਗੇ ਆ, ਉਹ ਤੁਹਾਨੂੰ ਧੱਕੇ ਨਾਲ ਚੁੱਪ ਕਰਾਊਗੇ। ਵੀ ਹੁਣ ਹੈ ਕੋਈ ਅਮਰੀਕਾ ਦੇ ਵਿੱਚ ਇਦਾਂ ਦਾ ਜਿਹੜਾ ਹਿੰਦੂ ਵੀਰ ਜਿਹੜਾ ਦੱਸੇ ਵੀ ਤੁਹਾਨੂੰ ਸਿੱਖਾਂ ਨੇ ਧੱਕੇ ਨਾਲ ਇੱਥੇ ਚੁੱਪ ਕਰਾਇਆ ਜਾਂ ਸਿੱਖਾਂ ਨੇ ਤੁਹਾਨੂੰ ਧਮਕੀ ਦਿੱਤੀ ਹੈਗੀ ਆ? ਇਹ ਉਤਸਵ ਚੱਕਰਵਰਤੀ, executive director, Hindu advocacy group Hindu Pact U S A ਤੇ ਹਿੰਦੂ ਐਕਸ਼ਨ, ਇਹ ਦੋ ਗਰੁੱਪ ਆ ਜਿਹੜੇ ਇਹ ਵਿਰੋਧ ਕਰ ਰਹੇ ਹੈਗੇ ਆ। ਹੁਣ ਇਹਦੇ ਸੰਬੰਧ ਦੇ ਵਿੱਚ ਵਾਸ਼ਿੰਗਟਨ ਪੋਸਟ ਨੇ ਇੱਕ ਰਿਪੋਰਟ ਛਾਪੀ ਸੀ। ਕਹਿੰਦੇ ਉਹਨਾਂ ਨੇ ਅਸੀਂ ਦਸੰਬਰ ਮਹੀਨੇ 'ਚ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਇਹ ਦੋਨਾਂ ਦੋਨਾਂ ਗਰੁੱਪਾਂ ਦੀ। ਇਹ ਆਪਾਂ ਜੋ ਕੈਲ ਮੈਟਰਸ ਨੇ ਅੱਜ ਲਿਖਿਆ ਆ, ਤੁਸੀਂ ਵੀ ਜਾ ਕੇ ਗੂਗਲ ਤੇ ਸਰਚ ਕਰ ਸਕਦੇ ਹੋ।
ਜੀ।
ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੀਆਂ ਦੋਨੇ ਆਰਗੇਨਾਈਜੇਸ਼ਨਸ ਆ, ਇਹਨਾਂ ਦੇ ਲਿੰਕ ਸਿੱਧੇ ਭਾਰਤ ਸਰਕਾਰ ਨਾਲ ਤੇ ਇਹਨਾਂ ਨੇ ਬਹੁਤ ਸਾਰੀਆਂ ਝੂਠੀਆਂ ਆਨਲਾਈਨ ਕੈਂਪੇਨ ਚਲਾਈਆਂ, ਜਿਹਦੇ ਵਿੱਚ ਇੰਡੀਅਨ ਇੰਟੈਲੀਜੈਂਸ ਵੀ ਇਨਵੋਲਵ ਸੀਗੀ, ਜਿਹੜੇ ਬਾਹਰ ਲੋਕ ਕ੍ਰਿਟਿਕ ਹੈਗੇ ਆ ਉਹਨਾਂ ਨੂੰ ਡਿਸਕ੍ਰੈਡਿਟ ਕਰਨ ਲਈ। ਕਿਸ ਤਰ੍ਹਾਂ ਵੀ ਦੇਖੋ ਜੀ, ਕੌਂਸਲੇਟ ਦੇ ਅੱਗੇ ਅੱਗ ਲੱਗ ਗਈ, ਮੰਦਰਾਂ ਦੇ ਬਾਹਰ ਖਾਲਿਸਤਾਨ ਦੇ ਨਾਅਰੇ ਲਾਤੇ, ਅੱਜ ਤੱਕ ਇੱਕ ਵੀ ਬੰਦਾ ਅਰੈਸਟ ਨਹੀਂ ਕੀਤਾ ਗਿਆ, ਕਿਤੇ ਪ੍ਰੂਵ ਨਹੀਂ ਹੋਇਆ ਵੀ ਜਿਹੜੀਆਂ ਕੋਈ ਸਿੱਖ ਆਰਗੇਨਾਈਜੇਸ਼ਨ ਜਾਂ ਕਿਸੇ ਖਾਲਿਸਤਾਨੀ ਨੇ ਜਾਂ ਕਿਸੇ ਸਿੱਖ ਨੇ ਇਦਾਂ ਦਾ ਜਿਹੜਾ ਗੰਦਾ ਕੰਮ ਕੀਤਾ ਹੋਵੇ।
ਬਿਲਕੁਲ ਬਿਲਕੁਲ
ਸਿੱਖ ਕਦੇ ਸੋਚ ਹੀ ਨਹੀਂ ਸਕਦਾ ਕਿਸੇ ਧਾਰਮਿਕ ਸਥਾਨ ਦੇ ਅਗੇਂਸਟ ਕੋਈ ਇਦਾਂ ਦੀ ਚੀਜ਼, ਕਿਸੇ ਵੀ ਧਰਮ ਦਾ ਹੋਵੇ। ਆਪਾਂ ਦੇਖਦੇ ਹੀ ਹਾਂ ਮੈਜੋਰਟੀ ਦੇ ਵਿੱਚ, ਆਪਾਂ ਇੱਥੇ ਸੈਨ ਹੋਜ਼ੇ ਦੇਖਦੇ ਹਾਂ, ਪੰਜਾਹ ਪਰਸੈਂਟ ਤਾਂ ਗੁਰੂ ਘਰ ਜਾਣ ਵਾਲੇ ਹਿੰਦੂ ਔਰ ਹਿੰਦੂ ਵੀਰ ਜਿਹੜੇ ਭੈਣ ਭਰਾ ਹੈਗੇ ਆ, ਕਦੇ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਇਹ ਜਿਹੜੀਆਂ ਆਰਗੇਨਾਈਜੇਸ਼ਨਸ ਆ, ਤੁਸੀਂ ਦੇਖੋ ਵੀ ਕਿੱਦਾਂ ਭਾਰਤ ਦੀ ਸਰਕਾਰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਤਾਂ ਸੋ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਆਪਾਂ ਕਹਿ ਸਕਦੇ ਵੀ ਇਹਦਾ ਮਤਲਬ ਇਹ ਇਨਵੋਲਵ ਹੈਗੀਆਂ। ਸੋ
ਇਹ ਬੰਦੇ ਇਹ ਕਰਦੇ ਹੀ, ਮਤਲਬ ਇੱਥੋਂ ਇਹ ਪਤਾ ਲੱਗਦਾ ਵੀ ਇਹ ਤਾਂ ਸਰਕਾਰ ਦੇ ਇਸ਼ਾਰਿਆਂ ਤੇ ਲੋਕਾਂ ਨੂੰ ਜਿਹੜਾ ਡਾਇਸਪੋਰਾ ਨੂੰ ਚੁੱਪ ਕਰਾ ਰਹੇ ਆ। ਟਰਾਂਸਨੈਸ਼ਨਲ ਰਿਪਰੈਸ਼ਨ California ਦੇ ਵਿੱਚ California ਦੀ ਜਿਹੜੀ ਸਟੇਟ ਸ਼ੈਰਿਫ ਐਸੋਸੀਏਸ਼ਨ ਆ, ਉਹ ਸਪੋਰਟ ਕਰਦੀ ਆ ਅਸੈਂਬਲੀ ਮੈਂਬਰ ਜਿਹੜੇ ਬੈਂਸ ਆ ਉਹਨਾਂ ਦੇ ਇਸ ਏ ਬੀ ਤੀਹ ਸਤਾਈ ਤੀਹ ਸਤਾਈ ਬਿੱਲ ਨੂੰ। ਉਹ ਕਹਿੰਦੇ ਵੀ ਅਸੀਂ ਤਾਂ ਦੇਖ ਰਹੇ ਹਾਂ ਵੀ ਸਾਨੂੰ ਟ੍ਰੇਨਿੰਗ ਤੇ ਗਾਈਡੈਂਸ ਜਿਹੜੀ ਉਹ ਮਿਲੇ ਕ੍ਰਾਈਮਸ ਦੇ ਉੱਤੇ, ਜਿਹੜੇ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਇੰਟਰਨੈਸ਼ਨਲ ਇਵੈਂਟਸ ਤੋਂ ਜਿਹੜੇ ਉਹ ਮੋਟੀਵੇਟਿਡ ਹੁੰਦੇ ਆ। ਇੱਥੇ ਤੱਕ ਹਰਜੋਤ ਸਿੰਘ ਜੀ ਪਤਾ ਲੱਗਾ ਆ ਵੀ ਅਜਿਹੀਆਂ ਆਰਗੇਨਾਈਜੇਸ਼ਨਾਂ ਦੇ ਬੰਦੇ ਕਈ ਸ਼ੈਰਿਫ ਡਿਪਾਰਟਮੈਂਟਸ, ਪੁਲਿਸ ਡਿਪਾਰਟਮੈਂਟ ਦੇ ਵਿੱਚ ਜਾ ਕੇ ਸਿੱਖਾਂ ਦੇ ਉਲਟ ਜਿਹੜੇ ਆ ਉਹ ਕਹਿ ਰਹੇ ਆ ਵੀ ਇਹ ਤਾਂ ਅੱਤਵਾਦੀ ਨੇ, ਇਹ ਤਾਂ ਜਿਹੜੇ ਉਹ ਖਾਲਿਸਤਾਨੀ ਨੇ, ਇਹ ਤਾਂ ਇਦਾਂ ਨੇ, ਇਹ ਤਾਂ ਉਦਾਂ ਨੇ। ਸੋ ਇਸ ਟਾਈਮ ਆਪਾਂ ਇਹ ਨਾ ਹੋਈਏ ਵੀ ਆਪਾਂ ਸੋਚੀਏ ਚੱਲ ਯਾਰ ਅੱਜ ਥੋੜ੍ਹੇ ਜਿਹੇ ਡਾਲਰ ਹੋਰ ਕਮਾ ਲਈਏ, ਛੱਡ ਪਰਾਂ ਕੀ ਆਪਾਂ ਇੱਦਾਂ ਉੱਦਾਂ ਦੀਆਂ ਚੀਜ਼ਾਂ ਤੇ ਕੀ ਧਿਆਨ ਦੇਣਾ। ਭਾਈ ਜਾਗੋ, ਇਹ ਵੇਖੋ ਕੀ ਕਰ ਰਹੇ ਤੁਹਾਡੇ ਤੁਹਾਡੇ ਆ ਕੇ ਤੁਹਾਡੀ ਪਿੱਠ 'ਚ ਕਿਸ ਤਰੀਕੇ ਦੇ ਨਾਲ ਇੱਦਾਂ ਦੀਆਂ ਆਰਗੇਨਾਈਜੇਸ਼ਨਾਂ ਪਿੱਠ 'ਚ ਛੁਰਾ ਖੋਭ ਰਹੀਆਂ, ਤੁਹਾਨੂੰ ਜਿਹੜਾ ਸੈਬੋਟਾਜ ਕਰ ਰਹੀਆਂ ਆ। ਅਸੈਂਬਲੀ ਮੈਂਬਰ ਜਸਮੀਤ ਬੈਂਸ ਵਰਗੀ ਬਾਅਦ 'ਚ ਆਪਾਂ ਨੂੰ ਲੱਭਣੀ ਨਹੀਂ ਹੈ ਕਿਤੇ, ਜੇ ਬਾਈ ਚਾਂਸ ਉਹਨਾਂ ਨੇ ਉਹਨੂੰ ਹਰਵਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨੂੰ ਲਾਹੁਣ ਦੀ ਕੋਸ਼ਿਸ਼ ਕੀਤੀ। ਆਪਣੇ ਵੀ ਜਿਹੜੇ ਉਹਨਾਂ ਦੀ ਪਾਰਟੀ ਦੇ ਵੀ ਜਿਹੜੇ ਹੋਰ ਡੈਮੋਕ੍ਰੇਟ ਪਾਰਟੀ ਵਾਲੇ ਆ ਨਾ, ਉਹ ਵੀ ਸਮਰਥਨ ਕਰਨ। ਜਿਹੜੇ ਛੋਟੇ ਮੋਟੇ ਜਿਹੜੇ ਵਿਵਾਦ ਹੁੰਦੇ ਆ ਨਾ ਵੀ ਉਹ ਉਹਦੇ ਨਾਲ ਜੁੜਿਆ ਜਾਂ ਉਹਦੇ ਨਾਲ ਜੁੜਿਆ, ਉਹ ਭਾਈ ਜਰਾ ਦੇਖ ਕੇ ਚੱਲੋ। ਇਹ ਇਸ ਟਾਈਮ ਵੱਡਾ ਮਸਲਾ ਹੈ, ਪੰਥ ਦਾ ਮਸਲਾ ਆ, ਕੌਮ ਦਾ ਮਸਲਾ ਆ। ਇਹਦੇ ਵਿੱਚ ਭਾਰਤੀ ਸਟੇਟ ਨੰਗੀ ਹੋ ਰਹੀ ਆ ਤੇ ਉਹਦੇ ਕਰਕੇ ਉਹਨਾਂ ਨੇ ਤੁਹਾਨੂੰ ਆਪਸ 'ਚ ਲੜਾਉਣਾ ਵੀ ਆ, ਤੁਹਾਨੂੰ ਫਸਾਉਣਾ ਵੀ ਆ ਤੇ ਤੁਹਾਡੇ ਉਲਟ ਜਿਹੜਾ ਭੰਡੀ ਪ੍ਰਚਾਰ ਵੀ ਉਹਨਾਂ ਨੇ ਕਰਨਾ ਆ। ਸੋ ਜਰਾ ਦੇਖ ਕੇ, ਜਿਹੜਾ ਬਚ ਕੇ ਜਿਹੜਾ ਚੱਲੋ ਤੇ ਅਜਿਹੇ ਜਿਹੜੇ ਬਿਲਸ ਦਾ ਵੱਧ ਕੇ ਡਟ ਕੇ ਜਿਹੜਾ ਉਹ ਸਮਰਥਨ ਕਰੋ।
ਜੀ। ਟਰਾਂਸਨੈਸ਼ਨਲ ਰਿਪਰੈਸ਼ਨ ਹੁੰਦਾ ਕਿੱਦਾਂ ਆ ਹਨਾ? ਦੇਖੋ, California ਸਟੇਟ ਸ਼ੈਰਿਫ ਐਸੋਸੀਏਸ਼ਨ ਤਾਂ ਇਸ ਬਿੱਲ ਦਾ ਸਪੋਰਟ ਕਰ ਰਹੀ ਆ। ਇੱਕ ਰਸ਼ੀਆ ਦਾ ਅਸਾਈਲਮ ਸੀਕਰ ਸੀ, ਬਹੁਤ ਪ੍ਰੋਮੀਨੈਂਟ ਆ, ਦੋ ਹਜ਼ਾਰ ਵੀਹ ਦੇ ਵਿੱਚ ਉਹਦਾ ਕੇਸ ਹੋਇਆ ਸੀ। ਉਸ ਨੇ ਉਹ ਜਦੋਂ ਆਈਸ ਦੀ ਫੈਸਿਲਿਟੀ ਜਿਹੜੀ ਆ ਉਹਦੇ ਵਿੱਚ ਰੱਖਿਆ ਗਿਆ ਸੀ।
ਜਾਰਜਰੀ ਡੁਰਾਲੇਵ ਕਰਕੇ ਨਾਮ ਸੀ ਉਹਦਾ।
ਜੀ ਹਾਂ, ਤੇ ਰਸ਼ੀਅਨ ਗਵਰਨਮੈਂਟ ਨੇ ਯੂ ਐਸ ਨੂੰ ਇਹ ਦੱਸਿਆ ਵੀ ਇਹ ਤਾਂ ਬਹੁਤ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਵ ਹੈਗਾ ਆ। ਉਹ ਕਹਿੰਦਾ ਵੀ ਇਦਾਂ ਝੂਠੇ ਜਿਹੜੀਆਂ ਸਰਕਾਰਾਂ ਆ ਉਹ ਝੂਠ ਪ੍ਰਚਾਰਦੀਆਂ ਹੈਗੀਆਂ। ਸੋ ਕਹਿੰਦਾ ਵੀ ਮੈਂ ਹੰਡਰਡ ਪਰਸੈਂਟ ਇਸ ਬਿੱਲ ਦੇ ਹੱਕ ਦੇ ਵਿੱਚ ਹੈਗਾ। ਇਸ ਟਾਈਮ ਉਹ ਔਰੇਂਜ ਕਾਉਂਟੀ ਦਾ ਰਹਿਣ ਵਾਲਾ ਆ। ਆਪਾਂ ਦੇਖਿਆ ਹੀ ਆ ਭਾਈ ਹਰਦੀਪ ਸਿੰਘ ਨਿੱਜਰ ਦੇ ਕੇਸ ਵਿੱਚ ਕੀ ਹੋਇਆ। ਦੇ ਜੇ ਕੈਨੇਡਾ ਦੇ ਵਿੱਚ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਯੂਨੈਨੀਮਸਲੀ ਹੰਡਰਡ ਪਰਸੈਂਟ ਇੱਕ ਮਿੰਟ ਦਾ ਜਿਹੜਾ ਮੌਨ ਵਰਤ ਰੱਖਿਆ ਗਿਆ ਉਹਦੇ ਹੱਕ ਦੇ ਵਿੱਚ ਭਈ ਉਹਦਾ ਕਤਲ ਗਲਤ ਹੋਇਆ, ਤੇ ਕੈਨੇਡਾ ਦੀ ਸਰਕਾਰ ਨੂੰ ਨਹੀਂ ਪਤਾ ਵੀ ਉਹ ਕਿਸੇ ਟੈਰਰਿਜ਼ਮ ਐਕਟੀਵਿਟੀ 'ਚ ਇਨਵੋਲਵ ਸੀ ਜਾਂ ਨਹੀਂ। ਭਾਰਤ ਵਾਲੇ ਅੱਜ ਤੱਕ ਜਿਹੜੇ ਆ ਉਹ ਟੈਰਰਿਸਟ ਡਿਕਲੇਅਰ ਕਰੀ ਜਾਂਦੇ ਆ, ਅੱਜ ਤਾਈਂ ਉਹਦੀਆਂ ਜਿਹੜੀਆਂ ਗੰਨਾਂ ਵਾਲੀਆਂ ਫੋਟੋਆਂ ਲਾਈ ਜਾਂਦੇ, ਜਦ ਕਿ ਕਿੰਨੀ ਵਾਰੀ ਪ੍ਰੂਵ ਹੋ ਚੁੱਕਾ ਵੀ ਉਹ ਉਹਦੀ ਫੋਟੋ ਨਹੀਂ ਹੈਗੀ, ਝੂਠੀਆਂ ਤੁਸੀਂ ਜਿਹੜੀਆਂ ਕੱਟ ਪੇਸਟ ਕਰਕੇ ਫੋਟੋਆਂ ਲਾਈ ਜਾਂਦੇ ਆ। ਸੋ ਜੇ ਕੋਈ ਸਿੱਖ ਐਕਟਿਵਿਸਟ ਆਪਣੇ ਹੱਕਾਂ ਦੀ ਗੱਲ ਕਰਦਾ ਹੈਗਾ ਅਮਰੀਕਾ ਦੇ ਵਿੱਚ, ਤੇ ਉਹਦੇ ਤੇ ਝੂਠੇ ਇਲਜ਼ਾਮ ਲਾਏ ਜਾ ਸਕਦੇ ਹੈਗੇ ਆ। ਸੋ ਇਹ ਜਿਹੜਾ ਬਿੱਲ ਆ, ਇਸ ਬਿੱਲ ਨੂੰ ਇਸ ਤੋਂ ਪਹਿਲਾਂ ਵੀ ਆਪਾਂ ਜੇ ਦੱਸਦੇ ਜਾਈਏ, ਜਸਮੀਤ ਬੈਂਸ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਜੈਨੋਸਾਈਡ ਹੋਇਆ ਸੀ, ਉਹਦੇ ਹੱਕ ਦੇ ਵਿੱਚ ਵੀ ਜਿਹੜਾ ਰੈਜ਼ੋਲੂਸ਼ਨ ਆ ਉਹਨਾਂ ਨੇ California ਦੇ ਵਿੱਚ ਪਾਸ ਕਰਾਇਆ ਸੀ, California ਦੀ ਅਸੈਂਬਲੀ ਦੇ ਵਿੱਚ।
ਸੋ ਅ, ਅਮਰੀਕਾ ਦੇ ਵਿੱਚ ਕਹਿੰਦੇ ਭਈ ਅੱਠ ਸੌ ਚੁਰੰਜਾ ਦੇ ਕਰੀਬ ਇਨਸੀਡੈਂਟਸ ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ ਹੋ ਚੁੱਕੀਆਂ ਆ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, according to two thousand twenty-three report from Freedom House. ਇਹਦੇ ਵਿੱਚ ਜਿੱਦਾਂ ਵੱਖ-ਵੱਖ ਜਿਹੜੇ ਮੁਲਕਾਂ ਦੇ ਲੋਕ, ਉਹ ਚਾਈਨਾ ਤੋਂ, ਰਸ਼ੀਆ ਤੋਂ, ਅਹ, ਇੰਡੀਆ ਤੋਂ ਸਿੱਖ ਆਪਾਂ ਕਹਿ ਸਕਦੇ ਜਿੰਨੀ ਜਿੱਦਾਂ ਦੀਆਂ ਅਹ, ਜੋ ਅਹ, ਜਿਨ੍ਹਾਂ ਨੂੰ ਅਹ, ਧਮਕਾਉਣ ਦੀ, ਡਰਾਉਣ ਦੀ, ਮਾਰਨ ਦੀ ਕੋਸ਼ਿਸ਼ ਹੋਈ ਆ, ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਉਹਨਾਂ ਨੇ ਦੱਸਿਆ ਹੈਗਾ। ਹੁਣ ਗੈਵਿਨ ਨਿਊਸਮ ਜਿਹੜਾ ਸਾਡੇ ਗਵਰਨਰ ਆ, ਉਹ ਕੀ ਕਰੂਗਾ, ਇਹ ਉਹਨਾਂ ਦੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਅਹ, ਕਿਉਂਕਿ ਉਹ ਚਾਈਨਾ ਨਾਲ ਵੀ ਬੜਾ ਵਧੀਆ ਰਿਲੇਸ਼ਨ ਬਣਾਉਣਾ ਚਾਹੁੰਦੇ ਆ। ਹਾਲਾਂਕਿ ਸਾਡੀ ਜਿਹੜੀ ਪੂਰੀ ਫੈਡਰਲ ਲੈਵਲ ਦੀ ਸਰਕਾਰ ਆ, ਉਹ ਚਾਈਨਾ ਦੇ ਉਲਟ ਆ। ਪਿੱਛੇ ਜਿਹੇ ਉਹ ਵਿਜ਼ਿਟ ਕਰਕੇ ਆਏ ਆ। ਇੰਡੀਆ ਦੇ ਵਿੱਚ ਵੀ ਉਹ ਦੋ ਹਜ਼ਾਰ ਨੌਂ ਦੇ ਵਿੱਚ ਵਿਜ਼ਿਟ ਕਰਨ ਗਏ ਸੀ, ਜਦੋਂ ਉਸ ਟਾਈਮ ਦੇ ਉੱਤੇ ਸੈਨ ਫਰਾਂਸਿਸਕੋ ਦੇ ਮੇਅਰ ਸੀ। ਪਰ ਇੱਕ ਗੱਲ ਰਾਜਕਨਵੀਰ ਸਿੰਘ ਜੀ ਇਹਦੇ ਵਿੱਚ ਇਹ ਵੀ ਹੈਗੀ ਆ, ਅਹ ਬਹੁਤ ਸਾਰੇ ਜਿਹੜੇ ਹਿੰਦੂ ਆਰਗੇਨਾਈਜੇਸ਼ਨਸ ਆ, ਉਹ ਉਹ ਇਸ ਬਿੱਲ ਦੇ ਹੱਕ ਦੇ ਵਿੱਚ ਵੀ ਹੈਗੀਆਂ ਆ।
ਹੂੰ ਹੂੰ
ਅਹ ਉਹ ਕਹਿੰਦੇ ਵੀ ਨਹੀਂ, ਇਹ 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 ਗੱਲ ਨਹੀਂ ਹੈ ਵੀ ਤੁਸੀਂ ਅਹ ਸ਼ਰੇਆਮ ਜਿਹੜਾ ਧੱਕਾ ਕਰ ਰਹੇ ਹੋ। ਅਹ ਇੱਕ ਬਰਕਲੇ ਬੇਸਡ ਹਿੰਦੂ ਐਕਟਿਵਿਸਟ ਹੈਗਾ ਆ, ਅਹ ਰਾਜੂ ਰਾਜਾ ਗੋਪਾਲ, ਅਹ ਉਹ ਅਹ ਉਹਨੇ ਕਿਹਾ ਆ ਵੀ ਅਹ ਜਿਹੜਾ ਅਹ, ਅਹ, ਸਾਰੇ ਹਿੰਦੂ ਨਹੀਂ ਇਸ ਹੱਕ ਦੇ ਵਿੱਚ ਹੈਗੇ ਵੀ ਅਸੀਂ ਜੀ ਟਰਾਂਸਨੈਸ਼ਨਲ ਆਪਰੇਸ਼ਨ ਵਾਲਾ ਬਿੱਲ ਜਿਹੜਾ ਵਿਰੋਧ ਕਰਨਾ ਚਾਹੀਦਾ ਹੈਗਾ। ਇਸੇ ਤਰ੍ਹਾਂ ਜੀਵਨ ਜੁਰਸੀ ਆ, ਰੀਅਲ ਸਟੇਟ ਬ੍ਰੋਕਰ ਆ ਫਰੀਮੌਂਟ ਏਰੀਏ ਤੋਂ, ਅਹ ਉਹਨਾਂ ਨੇ ਇਹ ਕਿਹਾ ਵੀ ਅਹ ਸਿੱਖਾਂ ਨੇ ਤਾਂ ਕਿੰਨੀ ਵਾਰੀ ਕਿਹਾ ਵੀ ਅਸੀਂ ਕਿਸੇ ਤਰ੍ਹਾਂ ਇਨਵੋਲਵ ਨਹੀਂ, ਈਵਨ ਪ੍ਰੈਸ ਕਾਨਫਰੰਸ ਫਰੀਮੌਂਟ ਦੇ ਵਿੱਚ ਕੀਤੀ ਸੀਗੀ, ਅਹ ਤੇ ਤੁਸੀਂ ਉਸ ਗੱਲ ਨੂੰ ਕਿਉਂ ਜਿਹੜਾ ਅਹ, ਅਹ, ਨਕਾਰਦੇ ਹੈਗੇ ਆ? ਸੋ ਅਹ, ਇਹ ਇਹ ਇਹਦੇ ਵਿੱਚ ਅਹ, ਪਹਿਲੀ ਗੱਲ ਤਾਂ ਇਹ ਆ ਵੀ ਸਾਰੇ ਜਿੰਨੀਆਂ ਵੀ ਆਰਗੇਨਾਈਜੇਸ਼ਨ, ਚਾਹੇ ਹਿੰਦੂਆਂ ਦੀਆਂ ਵੀ ਚਾਹੇ ਕੋਈ, ਉਹਨਾਂ ਨੂੰ ਵੀ ਸਾਨੂੰ ਐਜੂਕੇਟ ਕਰਨਾ ਚਾਹੀਦਾ, ਭਾਈ ਹਰ ਗੱਲ ਦੇ ਉੱਤੇ ਵਿਰੋਧ ਨਾ ਕਰਿਆ ਕਰੋ। ਤੁਸੀਂ ਵੀ ਅਮਰੀਕਾ 'ਚ ਰਹਿੰਦੇ, ਆਪਾਂ ਵੀ ਅਮਰੀਕਾ 'ਚ ਰਹਿੰਦੇ, ਤੁਸੀਂ ਵੀ ਸਿਟੀਜ਼ਨ, ਆਪਾਂ ਵੀ ਸਿਟੀਜ਼ਨ ਆ, ਸਾਰੇ ਬੜੇ ਵਧੀਆ ਤਰੀਕੇ ਨਾਲ ਰਹਿੰਦੇ ਆ। ਬਾਹਲੀ ਹੇਟ ਜਿਹੜੀ ਨਾ ਫੈਲਾਓ। ਜੇ ਕਿਸੇ ਨਾਲ ਧੱਕਾ ਹੁੰਦਾ ਉਹਦੇ ਹੱਕ 'ਚ ਖੜੋ। ਆਪਾਂ ਸਾਰੇ ਖੜਦੇ ਆ, ਸਿੱਖ ਵੀ ਜੇ ਕਿਸੇ ਹਿੰਦੂ ਨਾਲ ਧੱਕਾ ਹੁੰਦਾ ਉੱਥੇ ਖੜਦੇ ਆ, ਆਪਾਂ ਪਿਛਲੇ ਸਮਿਆਂ 'ਚ ਦੇਖਿਆ ਹੈਗਾ। ਅਹ ਤੇ ਦੂਸਰੇ ਨੰਬਰ ਤੇ ਜਿੰਨੇ ਵੀ ਸਾਡੇ ਜਿਹੜੇ ਸਰੋਤੇ Punjabi Radio U S A ਦੇ ਸੁਣ ਰਹੇ ਆ, ਦੇਖ ਰਹੇ ਆ, ਘੱਟੋ ਘੱਟ ਤੁਹਾਡਾ ਇਹ ਤਾਂ ਫਰਜ਼ ਬਣਦਾ ਹੈ ਵੀ ਜਿਹੜੀ ਬੀਬੀ ਜਸਮੀਤ ਕੌਰ ਬੈਂਸ ਇਸ ਬਿੱਲ ਨੂੰ ਲੈ ਕੇ ਆਈ ਆ, ਅਹ ਉਸ ਦੀ ਸਪੋਰਟ ਕਰੀਏ, ਅਹ ਉਸ ਦੇ ਆਫਿਸ ਦੇ ਵਿੱਚ ਘੱਟੋ ਘੱਟ ਕਾਲ ਕਰਕੇ thank you ਤਾਂ ਕਹੀਏ, ਤਾਂ ਉਹਨੂੰ ਪਤਾ ਲੱਗੇ ਵੀ ਹਾਂ ਮੇਰੀ ਜਿਹੜੀ ਆ ਕਮਿਊਨਿਟੀ ਮੇਰੇ ਨਾਲ ਆ। ਹਾਲਾਂਕਿ ਅਹ ਜਿਹੜਾ ਜਸਮੀਤ ਕੌਰ ਬੈਂਸ ਉਹਨਾਂ ਦਾ ਏਰੀਆ ਹੈ, ਉੱਥੇ Punjabi ਇੰਨੀ ਕੁ, ਅਹ, ਗਿਣਤੀ 'ਚ ਨਹੀਂ ਹੈ, ਵੱਡੀ ਗਿਣਤੀ ਦੇ ਵਿੱਚ ਉੱਥੇ ਸਪੈਨਿਸ਼ ਤੇ ਗੋਰੇ ਮੂਲ ਦੇ ਲੋਕ ਹੈਗੇ ਆ।
ਜੀ ਜੀ ਬਿਲਕੁਲ। ਅ, ਸੋ ਅ, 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 ਇਹ ਚੰਗੀ ਗੱਲ ਆ, ਇਹ ਜਿਹੜਾ ਬਿੱਲ ਆ ਇਹ ਲਿਆਂਦਾ ਗਿਆ ਆ ਤੇ ਹੁਣ ਇਹ ਮੋਮੈਂਟਮ ਜਿਹੜਾ ਉਹ ਬਣਾਉਣ ਦੀ ਲੋੜ ਆ। ਅ, ਜਿੰਨੇ ਵੀ ਇੱਥੇ ਆਰਗੇਨਾਈਜੇਸ਼ਨ ਆ ਅ, ਜਿਹੜੀਆਂ ਹੱਕ ਸੱਚ ਦੀ ਗੱਲ ਕਰਦੀਆਂ, ਜਿਹੜੀਆਂ ਕਹਿੰਦੀਆਂ ਵੀ ਅਸੀਂ ਹਿਊਮਨ ਰਾਈਟ ਵਾਲੀ ਗੱਲ ਕਰਦੀਆਂ, ਚਾਹੇ ਗੁਰੂ ਘਰ ਵਾਲੇ ਆ, ਚਾਹੇ ਇਸ ਜਿਹੜੀ ਸੋਚ ਨੂੰ ਪਰਨਾਏ ਹੋਏ ਹੋਰ ਧਰਮਾਂ ਦੇ ਜਿਹੜੇ ਲੋਕ ਆ, ਉਹਨਾਂ ਸਾਰਿਆਂ ਨੂੰ ਰੀਚ ਆਊਟ ਕਰੋ, ਉਹਨਾਂ ਸਾਰਿਆਂ ਤੱਕ ਪਹੁੰਚ ਕਰੋ, ਉਹਨਾਂ ਨੂੰ ਨਾਲ ਮਿਲਾ ਕੇ ਇਸ A B thirty twenty seven, A B ਤੀਹ ਸਤਾਈ ਬਿੱਲ ਦਾ ਵੱਧ ਤੋਂ ਵੱਧ ਸਮਰਥਨ ਜਿਹੜਾ ਉਹ ਅ, ਕਰਵਾਇਆ ਜਿਹੜਾ ਹੋ ਜਾਵੇ। ਸੋ ਅ, ਨਾਲ ਮੈਂ ਥੋੜਾ ਜਿਹਾ ਦੱਸਦਾ ਜਾਵਾਂ, ਅ, ਜਿਹੜੇ ਬਿੱਲ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨਾ, ਅ, ਜਿਹੜੇ ਪੱਚੀ ਜੂਨ ਨੂੰ ਲਾਸਟ ਵੋਟ ਪਈ ਸੀ, ਉਹਦੇ ਵਿੱਚ ਦੋ ਜਣਿਆਂ ਨੇ ਉਲਟ ਵੋਟ ਪਾਈ ਸੀ। ਇਹ ਇੱਕ ਬ੍ਰਾਇਨ ਜੋਨਸ ਨੇ, ਅ, ਜੋ ਕਿ ਸੈਨ ਡਿਏਗੋ ਤੋਂ ਡਿਸਟ੍ਰਿਕਟ ਚਾਲੀ ਆ ਰਿਪਬਲਿਕਨ ਪਾਰਟੀ ਦੇ, ਇਹਨਾਂ ਨੇ ਵਿਰੋਧ ਚ ਵੋਟ ਪਾਈ ਆ। ਐਂਥਨੀ ਪੋਰਟੈਂਟੀਨੋ, ਅ, ਇਹ ਗਲੈਂਡੇਲ ਦੇ ਆ, ਅ, ਇਹ ਇਹ ਇਹਨਾਂ ਨੇ ਜਿਹੜੇ ਇਹ ਡੈਮੋਕ੍ਰੇਟ ਪਾਰਟੀ ਤੋਂ ਆ ਡਿਸਟ੍ਰਿਕਟ ਪੱਚੀ ਦੇ, ਇਹਨਾਂ ਨੇ ਉਲਟ ਵੋਟ ਪਾਈ ਆ। ਇਹਨਾਂ ਦੇ ਨਾਲ ਉੱਥੋਂ ਦੇ ਜਿਹੜੇ ਸਿੱਖ ਆ ਰਾਬਤਾ ਕਰਨ, ਵੇਖਣ ਵੀ ਕੀ ਜਿਹੜੀ ਇਸ ਦੇ ਵਿੱਚ ਗੱਲ ਆ। ਇਸ ਤੋਂ ਪਹਿਲਾਂ ਜਦੋਂ ਅਸੈਂਬਲੀ ਫਲੋਰ ਦੇ ਉੱਤੇ ਥਰਡ ਰੀਡਿੰਗ ਹੋਈ ਸੀ, ਅੱਠ ਜਣਿਆਂ ਨੇ ਉਲਟ ਵੋਟ ਪਾਈ ਸੀ, ਅ, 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 ਜਿਨ੍ਹਾਂ ਵਿੱਚ ਮੇਗਨ ਡੇਲ ਵੀ ਆ, ਅ, ਅ, ਜਿਹੜਾ ਬ੍ਰਾਇਨ ਡੇਲ ਦੀ ਇਹ ਵਾਈਫ ਆ। ਉਦਾਂ ਇਹ ਕਹਿੰਦੇ ਜੇ ਅਸੀਂ ਸਿੱਖਾਂ ਦੇ, ਉਹ ਜਦੋਂ ਹੈਲਮਟ ਵਾਲਾ ਰੌਲਾ ਸੀ ਉਦੋਂ ਬਹੁਤ ਉਹਨੇ ਸ- ਕਹਿੰਦੇ ਸੀ ਕੀਤਾ ਸੀ, ਹੁਣ ਇਹ ਉਲਟ ਕਿੱਦਾਂ ਵੋਟ ਪਾ ਗਈ? ਇਹ ਜਿਹੜਾ ਦੇਖਣ ਲੋਕ ਵੀ ਜਿਹੜੇ ਉਹਦੇ ਨਾਲ ਜੁੜੇ ਹੋਏ ਆ। ਇਸੇ ਤਰ੍ਹਾਂ ਨਾਲ ਡੇਵਨ ਮੈਥਸ ਆ, ਸਬਰੀਨਾ ਸਰਵੈਂਟਸ, ਲੂਇਸ ਰਿਵਾਜ਼, ਬਿਲ ਐਸਐਲੀ, ਬਫੀ ਵਿਕਸ, ਬਲਾਂਕਾ ਰੂਬੀਓ ਤੇ ਕ੍ਰਿਸ ਹੋਲਡਨ, ਇਹ ਸਾਰਿਆਂ ਨੇ ਜਿਹੜੇ ਉਲਟ ਵੋਟ ਪਾਈ ਸੀ ਇਸ ਬਿੱਲ ਦੇ। ਸੋ ਜਿੰਨੇ ਵੀ ਆਪਣੇ ਲੋਕ ਆ ਇਹਨਾਂ ਦੇ ਡਿਸਟ੍ਰਿਕਟਸ ਦੇ ਵਿੱਚ ਰਹਿਣ ਵਾਲੇ ਆ, ਉਹ ਜਾ ਕੇ ਇਹਨਾਂ ਨੂੰ ਮਿਲੋ, ਇਹਨਾਂ ਨੂੰ ਸਮਝਾਓ। ਨਹੀਂ ਸਮਝ ਆ ਰਹੀ ਉਹਨਾਂ ਨੂੰ ਜਿਹੜਾ ਉਹ ਮਿਲ ਕੇ ਜਿਹੜਾ ਉਹ ਸਮਝਾਓ, ਗੱਲ ਕਰੋ, ਦੱਸੋ ਉਹਨਾਂ ਨੂੰ, ਪ੍ਰੂਫ ਜਿਹੜਾ ਉਹ ਦਿਖਾਓ ਵੀ ਇਹ ਤੋਂ ਵੱਡੀ ਜਿਹੜੀ ਆ ਹੋਰ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਤੁਹਾਨੂੰ ਕੀ ਜਿਹੜਾ ਉਹ ਸਬੂਤ ਜਿਹੜਾ ਉਹ ਮਿਲੇ। ਅਹ ਕਿਤੇ ਇਹਨਾਂ ਦੇ ਅਜਿਹੀਆਂ ਆਰਗੇਨਾਈਜੇਸ਼ਨਾਂ ਦੇ ਨਾਲ ਪਿੱਛੇ ਕਿਤੇ ਜਿਹੜੀਆਂ ਉਹ ਗੰਢਾਂ ਤਾਂ ਨਹੀਂ ਹੈਗੀਆਂ। ਸੋ ਇਹ ਜਿਹੜਾ ਦੇਖਣ ਵਾਲੀਆਂ ਜਿਹੜੀਆਂ ਆਹ ਗੱਲਾਂ ਆ। ਸੋ ਕਈ ਵਾਰੀ ਜਿਹੜੇ ਲੱਗਦੇ ਹੁੰਦੇ ਆ ਨਾ ਵੀ ਆਪਾਂ ਨੂੰ ਵੀ ਯਾਰ ਸ਼ਾਇਦ ਸਿੱਖਾਂ ਦੇ ਸਪੋਰਟ ਦੇ ਵਿੱਚ ਆ, ਪਰ ਇਵੈਂਚੁਅਲੀ ਮੌਕੇ ਦੇ ਉੱਤੇ ਆਣ ਕੇ ਜਿਹੜਾ ਉਹ ਉਲਟ ਪੈ ਜਾਂਦੇ ਆ। ਸੋ ਦੇਖਣਾ ਪੈਣਾ ਆ ਵੀ ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ। ਸੋ ਅੱਖਾਂ ਖੋਲ ਕੇ ਜਿਹੜਾ ਉਹ ਅ, ਜਿਹੜਾ ਉਹ ਚੱਲੋ, ਅ, ਕੀ ਕੁਝ ਹੋ ਰਿਹਾ। ਸੋ ਕੋਸ਼ਿਸ਼ ਕਰੋ ਅ, ਵੀ ਅ, ਤੁਸੀਂ ਜਿਹੜਾ ਆ ਅ, ਇਹਨਾਂ ਦੇ ਨਾਲ ਅ, ਅ, ਜਿਹੜਾ ਰਾਬਤਾ ਕਾਇਮ ਕਰੋ ਤੇ ਵੱਧ ਤੋਂ ਵੱਧ ਜਿੰਨੇ ਅਸੈਂਬਲੀ ਮੈਂਬਰ ਆ, ਸਟੇਟ ਸੈਨੇਟਰਸ ਆ, ਉਹਨਾਂ ਦੇ ਨਾਲ ਮਿਲ ਕੇ, ਈਵਨ ਜਿਹੜਾ ਗਵਰਨਰ ਦੇ ਨਾਲ ਵੀ ਮਿਲ ਕੇ ਉਸ ਨੂੰ ਇਸ ਬਿੱਲ ਦੀ ਸਪੋਰਟ ਕਰਨ ਦੇ ਲਈ ਜਿਹੜੀ ਉਹ ਗੱਲ ਕਰੋ। ਬਾਕੀ ਜਿਹੜੇ ਕੋਈ ਪੁੱਛ ਰਿਹਾ ਵੀ ਅਸੈਂਬਲੀ ਮੈਂਬਰ ਜਸਮੀਤ ਬੈਂਸ ਨੂੰ ਧੰਨਵਾਦ ਕਰਨ ਦੇ ਲਈ ਕਿੱਦਾਂ ਹੈ, I think ਤੁਸੀਂ ਜੇ ਈਜ਼ੀਲੀ ਜਸਮੀਤ ਬੈਂਸ ਕਰਕੇ ਪਾਉਂਗੇ ਤਾਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਜਿਹੜੀ ਆ ਉਹ ਅ, ਆ ਜਾਊਗੀ, ਤਾਂ ਉੱਥੇ ਜਾ ਕੇ ਉਹਨਾਂ ਦੇ ਕੰਟੈਕਟਸ, ਉਹਨਾਂ ਦਾ ਫੋਨ ਨੰਬਰ ਵਗੈਰਾ ਜਿਹੜਾ ਉਹ ਹੁੰਦਾ ਆ, ਤੁਸੀਂ ਉੱਥੇ ਕਾਲ ਕਰ ਸਕਦੇ ਆ ਜਾਂ ਉਹਨਾਂ ਨੂੰ ਤੁਸੀਂ ਈਮੇਲ ਜਿਹੜੀ ਆ ਉਹ ਅ, ਲਿਖ ਸਕਦੇ ਆ।
ਜੀ, ਉਹਨਾਂ ਦੇ ਆਫਿਸਿਸ ਦਾ ਨੰਬਰ ਮੈਂ ਦੱਸ ਸਕਦਾ, ਜਿਹੜਾ ਸਟੇਟ ਕੈਪੀਟਲ ਦਾ ਆਫਿਸ ਹੈਗਾ ਉੱਥੇ ਦਾ ਜਿਹੜਾ ਸੈਕਰਾਮੈਂਟੋ ਆ, ਨੰਬਰ ਹੈਗਾ ਨੌਂ ਇੱਕ ਛੇ ਤਿੰਨ ਇੱਕ ਨੌਂ ਦੋ ਜ਼ੀਰੋ ਦੋ ਤਿੰਨ, ਤੇ ਡਿਸਟ੍ਰਿਕਟ ਆਫਿਸ ਬੇਕਰਸਫੀਲਡ ਦਾ ਹੈਗਾ ਛੇ ਛੇ ਇੱਕ ਤਿੰਨ ਤਿੰਨ ਪੰਜ ਜ਼ੀਰੋ ਤਿੰਨ ਜ਼ੀਰੋ ਦੋ, ਛੇ ਛੇ ਇੱਕ ਤਿੰਨ ਤਿੰਨ ਪੰਜ ਜ਼ੀਰੋ ਤਿੰਨ ਜ਼ੀਰੋ ਦੋ। ਤੇ ਇਹ ਆਪਾਂ ਲਿੰਕ ਫੇਸਬੁੱਕ ਦੇ ਥੱਲੇ ਵੀ ਪਾ ਦਾਂਗੇ।
ਪਾਤਾ ਆਲਰੇਡੀ ਹਰਜੋਤ ਸਿੰਘ ਜੀ, ਉਹਨਾਂ ਦੀ ਵੈਬਸਾਈਟ ਦਾ ਜਿਹੜਾ ਪਾਤਾ ਹੈ, ਕੰਟੈਕਟ ਵਾਲਾ ਪਾਤਾ ਹੈ, ਤੇ ਉੱਥੇ ਐਡਰੈਸ ਵੀ ਆ, ਫੋਨ ਨੰਬਰ ਵੀ ਆ, ਤੇ ਉਹ ਸਾਰੇ ਜਿਹੜੇ ਆ ਤੁਸੀਂ ਉੱਥੇ ਕਾਲ ਵੀ ਕਰ ਸਕਦੇ ਆ ਤੇ ਤੁਸੀਂ ਆਪਣਾ ਮੈਸੇਜ ਵੀ ਜਿਹੜਾ ਉਹ ਛੱਡ ਸਕਦੇ ਆ। ਤੇ ਬਾਕੀ ਆਪੋ ਆਪਣੇ ਇਲਾਕੇ ਦੇ ਅਸੈਂਬਲੀ ਮੈਂਬਰ ਨੂੰ ਜਿਹੜਾ ਇਹਦੀ ਸਪੋਰਟ ਦੇ ਵਿੱਚ ਜਿਹੜੀ ਉਹ ਚਿੱਠੀ ਲਿਖਣੀ ਜਾਂ ਈਮੇਲ ਕਰਨੀ ਜਿਹੜੀ ਆ ਉਹ ਨਾ ਭੁੱਲਿਓ।
ਜੀ, ਸੋ ਇਹ ਨਹੀਂ ਹੈ ਵੀ ਇਕੱਲਾ ਜਸਮੀਤ ਬੈਂਸ ਦੀ ਆਪਾਂ ਗੱਲ ਕਰਦੇ ਰਹੀਏ ਪਈ ਜੀ ਉਹਨਾਂ ਨੇ ਜਿਹੜਾ ਇਸ ਬਿੱਲ ਨੂੰ ਵੀ ਲਿਆਂਦਾ ਤੇ ਜੈਨੋਸਾਈਡ ਵਾਲਾ ਵੀ ਲਿਆਂਦਾ, ਉਸ ਤੋਂ ਬਿਨਾ ਜਿਹੜਾ ਆਪਣੇ ਏਰੀਏ ਦੇ ਵਿੱਚ ਜਸਮੀਤ ਬੈਂਸ ਪਹਿਲੀ ਅਸੈਂਬਲੀ ਵੂਮਨ ਦੇਖੀ ਆ, ਬਹੁਤ ਹਾਰਡ ਵਰਕ ਕਰ ਰਹੀ ਆ।
ਯੂਨੀਵਰਸਿਟੀ ਲਿਆਉਣ ਦਾ
ਉਹਨਾਂ ਨੇ ਯੂਸੀ ਜਿਹੜਾ ਮੈਡੀਕਲ ਸਾਇੰਸਸ ਦੀ ਉੱਥੇ ਕਰਨ ਕਾਉਂਟੀ ਚ ਲਿਆਉਣ ਦੀ ਪੂਰੀ ਜ਼ੋਰ ਲਾਇਆ ਹੋਇਆ ਆ। ਉਹ ਹੋਪਫੁਲੀ ਮੇਰੇ ਖਿਆਲ ਨਾਲ ਉਹਨਾਂ ਨੂੰ
ਫੰਡਿੰਗ ਮਿਲ ਜਾਣੀ ਆ। ਡਾਕਟਰ ਆ, ਸੋ ਸਮਝਦੇ ਆ ਇਸ ਗੱਲ ਨੂੰ।
ਇਸ ਤੋਂ ਪਹਿਲਾਂ ਉਹਨਾਂ ਨੇ ਅੱਠ ਮਿਲੀਅਨ ਡਾਲਰ ਉਹਨਾਂ ਦੇ ਏਰੀਏ ਦੇ ਵਿੱਚ ਫੈਂਟਲਿਨ ਦਾ ਜੋ ਉਹਨੂੰ ਲੜਨ ਦੇ ਲਈ, ਫੈਂਟਲਿਨ ਕਿਉਂਕਿ ਲੋਕ ਫੈਂਟਲਿਨ ਨਾਲ ਮਾਰ ਮਰ ਰਹੇ ਆ, ਉਹ ਪੈਸੇ ਵੀ ਜਿਹੜੇ ਲਿਆਂਦੇ ਹੈਗੇ।
ਜੀ।